ਪਟਿਆਲਾ ਪੁਲਿਸ ਨੇ ਬਾਰਾਂ ਸਾਲ ਪਹਿਲਾਂ ਹੋਈ ਇੱਕ ਰੌਂਗਟੇ ਖੜੇ ਕਰਨ ਵਾਲੇ ਕਤਲ ਦੀ ਗੁੱਥੀ ਸੁਲਝਾ ਲਈ ਹੈ। ਮਾਮਲਾ ਥਾਣਾ ਹਰਗੋਬਿੰਦਪੁਰ ਦਾ ਹੈ, ਜਿੱਥੇ ਰਣਜੀਤ ਕੌਰ ਨੇ ਆਪਣੇ ਆਸ਼ਿਕ ਸਤਨਾਮ ਸਿੰਘ ਦੇ ਨਾਲ ਮਿਲ ਕੇ ਦੋ ਹਜ਼ਾਰ ਚੌਦਾਂ ਵਿੱਚ ਆਪਣੇ ਚੌਦਾਂ ਸਾਲਾ ਪੁੱਤ ਸੰਦੀਪ ਸਿੰਘ ਦੀ ਗਲਾ ਘੋਟ ਕੇ ਹੱਤਿਆ ਕੀਤੀ ਸੀ। ਉਹਨਾਂ ਨੇ ਲਾਸ਼ ਨੂੰ ਘਰ ਦੇ ਵਿਹੜੇ 'ਚ ਦਬਾ ਦਿੱਤਾ ਸੀ ਤੇ ਫਰਾਰ ਹੋ ਕੇ ਆਗਰਾ ਚਲੇ ਗਏ ਸੀ। ਬਹੁਤ ਸਾਲ ਸੂਬੇ ਤੋਂ ਬਾਹਰ ਰਹਿਣ ਤੋਂ ਬਾਅਦ ਜੋ ਦੋਵੇਂ ਜਲੰਧਰ 'ਚ ਇਕੱਠੇ ਰਹਿ ਰਹੇ ਸੀ। ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਮ੍ਰਿਤਕ ਦੇ ਪਿੰਜਰ ਨੂੰ ਬਾਹਰ ਕੱਢ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ, ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਟੱਪ।
ਹੈਂ? ਜ਼ਬਰਦਸਤੀ ਕਿਉਂ ਕਰਦਾ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ, ਮਾ- ਇਹਨੂੰ ਮਰਵਾਇਆ ਤੇ ਇੱਕ ਦੋ ਵਾਰੀ।
ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਨਾਂ ਕੀ ਸੰਬੰਧ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ।
ਅੱਛਾ, ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ, ਭਗੌੜੇ।
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਉਹ ਏਦਾਂ ਮੁੰਡਾ ਸੀ, ਮੈਂ ਆਉਣਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ। ਇਸ ਕਰਕੇ ਫਿਰ ਉਹ
ਥੋੜਾ ਹੁਣ ਵੱਜਣ
ਉਹ ਫਿਰ ਮਾਂ ਜੀ ਨੇ ਕਹਿੰਦੇ ਵੀ ਹਟਦਾ ਤਾਂ ਹੈ ਨਹੀਂ ਉਹ ਦਿਲ ਕਰਦਾ ਰਹਿੰਦਾ ਕਹਿੰਦੀ ਫਿਰ ਮਿਲ ਜੁਲ ਕੇ ਕੰਮ ਹੀ ਕੱਢ ਦਿੰਦੇ ਆਹ ਗੱਲ ਬਾਤ ਹੋਈ।
ਹਾਂ। ਹੂੰ। ਫਿਰ ਕੀ ਕੀਤਾ?
ਕੀ ਦੋਵਾਂ ਨੇ ਇਹਨੂੰ ਬਾਂਹ ਫੜੀ, ਇਹਨੂੰ ਗਲਾ ਘੁੱਟ। ਹਾਂਜੀ, ਆਹ ਗੱਲ ਬਾਤ।
ਤੇ ਇੱਥੇ ਕਿੱਦਾਂ ਲੱਭਿਆ?
ਇੱਥੇ ਦਫ਼ਤਰ ਸੀ।
ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਨੇ।
ਕਿਹਦੇ? ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ। ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਇਹਦਾ। ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ। ਮੁੰਡੇ ਨੇ ਇੱਕ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੁਹਾਨੂੰ ਬਾਅਦ ਚ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਤੁਹਾਨੂੰ?
ਤੇ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ, ਤਾਂ ਮੈਂ ਪੁੱਛਿਆ ਮੈਂ ਕਿੱਥੇ ਗਿਆ, ਕਹਿੰਦੇ ਕੰਮ ਤੇ ਘੱਲਿਆ ਪੁਣੇ। ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਇਹਨੇ, ਫਿਰ ਮੈਂ ਰੱਬ ਦੇ।
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਪਰਚਾ ਦਰਜ ਹੋਇਆ ਅਹ ਤਿੰਨ ਸੌ ਚੌਂਹਠ ਅਹ ਚੌਂਤੀ ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ ਤੇ।
ਹੁਸ਼ਿਆਰਪੁਰ 'ਚ ਨਕਲੀ ਘਿਓ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਸਿਹਤ ਵਿਭਾਗ ਨੇ ਗੋਡਾਊਨ 'ਚ ਛਾਪੇਮਾਰੀ ਕੀਤੀ ਹੈ ਤੇ ਸਟਾਕ ਸੀਲ ਕੀਤਾ ਹੈ। ਜਿੰਦਲ ਟ੍ਰੇਡਰ ਵੱਲੋਂ ਵੇਚਿਆ ਜਾ ਰਿਹਾ ਸੀ ਇਹ ਨਕਲੀ ਘਿਓ। ਘਿਓ ਦੇ ਸੈਂਪਲ ਲੈਬ ਟੈਸਟ ਲਈ ਭੇਜੇ ਗਏ। ਲੋਕਾਂ ਨੂੰ ਨਕਲੀ ਘਿਓ ਤੋਂ ਬਚਣ ਦੀ ਅਪੀਲ ਕੀਤੀ ਗਈ। ਨਕਲੀ ਪ੍ਰਸ਼ਾਦ ਵਾਲੇ ਘਿਓ ਦੇ ਸਾਂਝੇ ਝਾਂਸੇ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਸਰਕਾਰੀ ਮਾਨਤਾ ਪ੍ਰਾਪਤ ਘਿਓ ਵਰਤਣ ਦੀ ਸਲਾਹ ਦਿੱਤੀ ਜਾ ਰਹੀ ਹੈ। ਹੁਸ਼ਿਆਰਪੁਰ 'ਚ ਜ਼ਹਿਰੀਲੇ ਘਿਓ ਦੀ ਵੱਡੀ ਖੇਪ ਬਰਾਮਦ, ਸਿਹਤ ਵਿਭਾਗ ਦੀ ਵੱਡੀ ਕਾਰਵਾਈ।
ਗੁਪਤ ਸੂਤਰਾਂ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਆ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ, ਜਿੱਥੇ ਕਿ ਦੇਸੀ ਘਿਓ ਜਿਹੜਾ ਹੈਗਾ ਉਹ ਕਾਫੀ ਤਾਦਾਦ 'ਚ ਮਿਲਦਾ ਹੈ ਔਰ ਜਿਹਦੀ ਕੁਆਲਿਟੀ ਤੇ ਕੰਪਰੋਮਾਈਜ਼ ਹੈਗਾ। ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ, ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ, ਸੇਮ ਕੰਪਨੀ ਦਾ, ਸੇਮ ਬ੍ਰਾਂਡ ਦਾ, ਔਰ ਉਹ ਜਿਹੜਾ ਅਨਸੇਫ ਆਇਆ। ਉਹਨੂੰ ਹੀ ਛਾਨਬੀਨ ਕਰਦੇ ਹੋਏ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਤੇ ਔਰ ਇਸ ਗੋਦਾਮ ਤੇ ਰੇਡ ਕੀਤਾ ਜਾ ਕੇ, ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਜ਼ ਦੇ ਘਿਓ ਮਿਲੇ ਆ। ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ lock under lock and key ਕਰ
ਸਰ।